ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਨੇ। ਵੱਖ-ਵੱਖ ਧਾਰਮਿਕ ਸਮਾਗਮਾਂ ਦੇ ਵਿੱਚ ਉਹਨਾਂ ਦੀ ਵੱਡੇ ਪੱਧਰ ਉੱਤੇ ਜਿਹੜੀ ਹੈ ਪਹੁੰਚ ਇੰਨੀ ਦਿਨੀ ਬਣ ਕੇ ਸਾਹਮਣੇ ਆ ਰਹੀ ਹੈ, ਜਿਹਦੇ ਉੱਤੇ ਇੱਕ ਵੱਖਰੀ ਚਰਚਾ ਵੀ ਹੈ। ਪਰੰਤੂ ਇਸ ਚਰਚਾ ਦੇ ਨਾਲ ਨਾਲ ਦਰਿਆ ਬਿਆਸ ਤੇ ਇਲਾਕੇ ਦੀ ਜ਼ਮੀਨ ਤੇ ਦਰਿਆ ਦੇ ਵਹਿਣ ਨਾਲ ਜੁੜਿਆ ਮਾਮਲਾ ਉਹ ਵੱਖਰੀ ਚਰਚਾ ਦੇ ਵਿੱਚ ਹੈ। ਕਹਿਣ ਦਾ ਭਾਵ ਕਿ ਇਸ ਨਵੀਂ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਭਾਰਤੀ ਕਿਸਾਨ ਯੂਨੀਅਨ ਦੇ, ਕਹਿਣ ਦਾ ਭਾਵ ਕਿ ਸਿਰਸਾ ਜਿਹੜੀ ਧਿਰ ਹੈ ਉਹਦੇ ਪ੍ਰਧਾਨ ਬਲਦੇਵ ਸਿੰਘ ਸਿਰਸਾ ਇਸ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ। ਸੋ ਬਲਦੇਵ ਸਿੰਘ ਸਿਰਸਾ ਜੀ, ਸਭ ਤੋਂ ਪਹਿਲਾਂ ਚੈਨਲ ਲਈ ਤੁਹਾਡਾ ਸਵਾਗਤ, welcome ਜੀ।
ਧੰਨਵਾਦ ਜੀ ਤੁਹਾਡਾ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਫਤਿਹ ਜੀ। ਬਲਦੇਵ ਸਿੰਘ ਸਿਰਸਾ ਜੀ, ਤੁਸੀਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਧੜੇ ਦੇ ਇੱਕ ਵੱਡੇ ਆਗੂ ਹੋ, ਪ੍ਰਧਾਨ ਹੋ ਤੇ ਤੁਹਾਡਾ ਪਿਛਲੇ ਸਮੇਂ ਕਾਫੀ ਸਰਗਰਮ ਭੂਮਿਕਾ ਵਾਲਾ ਮਾਹੌਲ ਵੀ ਰਿਹਾ ਦਿੱਲੀ ਕਿਸਾਨ ਮੋਰਚੇ ਦੇ ਵਿੱਚ, ਉਸ ਤੋਂ ਬਾਅਦ ਖਨੌਰੀ ਕਿਸਾਨ ਮੋਰਚਾ, ਸ਼ੰਭੂ ਮੋਰਚਾ, ਤੇ ਇੰਨੇ ਦਿਨੀ ਜਿਹੜੀ ਤੁਹਾਡੀ ਇੱਕ ਮੁਹਾਰ ਘੱਤੀ ਹੈ ਤੁਸੀਂ ਇੱਕ ਨਵੇਂ ਮੋਰਚੇ ਦੀ, ਉਹ ਹੈ ਕਿ ਡੇਰਾ ਬਿਆਸ ਦੇ ਇਰਦ ਗਿਰਦ ਇਹ ਮਾਮਲਾ ਕੀ ਹੈ? ਜ਼ਮੀਨਾਂ ਨਾਲ ਜੁੜਿਆ, ਦਰਿਆ ਨਾਲ ਜੁੜਿਆ, ਦਰਿਆ ਬਿਆਸ ਨਾਲ ਜੁੜਿਆ, ਦਰਿਆ ਬਿਆਸ ਦੇ ਵਹਿਣ ਨਾਲ ਜੁੜਿਆ, ਅਜਿਹਾ ਸਾਰਾ ਕੁਝ। ਜੇਕਰ ਤੁਸੀਂ ਆਪ ਖੁਦ ਇਹ ਸਾਰਾ ਜਿਹੜਾ ਮਾਹੌਲ ਜਿਸ ਨੂੰ ਤੁਸੀਂ ਖੁਦ ਮੋਢਿਆਂ ਤੇ ਚੁੱਕਿਆ ਹੋਇਆ ਹੈ ਪਹਿਰੇਦਾਰੀ ਲਈ, ਕਿਵੇਂ ਇਹ ਮਾਮਲਾ, ਕਿਵੇਂ ਆਪਾਂ ਜੇਕਰ ਪੰਜਾਬ ਦੇ ਲੋਕਾਂ ਨੂੰ ਇਹ ਸਾਰਾ ਕੁਝ ਦੱਸ ਸਕੀਏ?
ਹਾਂਜੀ, ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਹ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ।
ਜੀ।
ਗੱਲ ਇਹ ਹੈ ਕਿ ਇਹ ਜਿਹੜਾ ਮਸਲਾ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦਾ, ਜਿਹੜਾ ਕਿ ਇਸ ਟਾਈਮ ਤੇ ਤੁਸੀਂ ਵੇਖ ਰਹੇ ਹੋ ਕਿ ਅਨੰਦਪੁਰ ਸਾਹਿਬ ਵੀ ਜਾ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਰਿਹਾ, ਉਹ ਨਿਹੰਗ ਸਿੰਘ ਜਥੇਬੰਦੀਆਂ ਕੋਲ ਵੀ ਜਾ ਰਿਹਾ, ਉਹ ਵੱਖ-ਵੱਖ ਥਾਵਾਂ ਤੇ ਜਿਹੜਾ ਉਹ ਜਾ ਰਿਹਾ ਤੇ ਲੋਕ ਵੀ ਉਹਦੇ ਕੋਲ ਵੀ ਜਿਹੜੇ ਨੇ ਉੱਥੇ ਵੱਡੇ ਵੱਡੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਸਾਰੇ ਉੱਥੇ ਉਹਦੇ ਕੋਲ ਡੇਰੇ ਤੇ ਆਉਂਦੇ ਨੇ।
ਜੀ, ਜੀ, ਜੀ ਬਿਲਕੁਲ।
ਲੇਕਿਨ ਇੱਕ ਆਮ ਆਦਮੀ ਕਿਸੇ ਨਾਲ ਧੱਕਾ ਕਰੇ ਤੇ ਲੋਕ ਜਿਹੜੇ ਨੇ ਉਹਨੂੰ ਕਾਨੂੰਨ ਦੇ ਕਟਹਿਰੇ 'ਚ ਖੜਾ ਕਰਦੇ ਨੇ ਤੇ ਉਹ ਜੇ ਕੋਈ ਉਲੰਘਣਾ ਕਰਦਾ ਤੇ ਕਾਨੂੰਨ ਉਹਦੇ ਖਿਲਾਫ ਕਾਰਵਾਈ ਕਰਦਾ।
ਜੀ।
ਲੇਕਿਨ ਮੈਂ ਕਹਾਂਗਾ ਕਿ ਇਹ ਡੇਰਾ ਬਿਆਸ ਦਾ ਮੁਖੀ ਜਿਹੜਾ ਹੈ ਇਹ ਕਿੰਨਾ ਕੁ ਧਾਰਮਿਕ ਹੈ, ਇਹ ਤੁਸੀਂ ਖੁਦ ਅੰਦਾਜ਼ਾ ਲਾਓ ਕਿ ਇਹਦੇ ਵੱਲੋਂ ਕਰੀਬ 1995 ਤੋਂ ਲੈ ਕੇ ਇਸ ਡੇਰੇ ਵੱਲੋਂ ਪਹਿਲਾਂ ਵੀ ਡੇਰਾ ਤੇ ਉਸ ਤੋਂ ਬਾਅਦ ਇਹਨੇ ਤੇ ਜਿਹੜਾ ਉਹ ਸਭ ਹੱਦਾਂ ਬੰਨੇ ਪਾਰ ਕਰਤੇ ਆ।
ਜੀ।
ਪੰਚਾਇਤੀ ਜ਼ਮੀਨਾਂ, ਹਜ਼ਾਰਾਂ ਏਕੜ ਪੰਚਾਇਤੀ ਜ਼ਮੀਨਾਂ ਪਿੰਡਾਂ ਦੀਆਂ, ਜਿਵੇਂ ਕਿ ਪਿੰਡ ਬਲਸਰਾਏ, ਵੜੈਚ ਤੇ ਇਸੇ ਤਰ੍ਹਾਂ ਸ਼ੇਰੋਂ ਬਾਗਾ, ਪਿੰਡ ਜੋਧੇ, ਇੱਥੋਂ ਦੀਆਂ ਪੰਚਾਇਤੀ ਜ਼ਮੀਨਾਂ
ਜੀ ਹੂੰ
ਸ਼ਡਿਊਲ ਕਾਸਟਾਂ ਦੇ 2-2 ਮਰਲੇ ਦੇ ਪਲਾਟ,
ਹੂੰ
ਗੁਰਦੁਆਰਿਆਂ ਦੀਆਂ ਜ਼ਮੀਨਾਂ,
ਜੀ,
ਦਰਿਆ ਦੀਆਂ ਜ਼ਮੀਨਾਂ, ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਇੱਥੋਂ ਤੱਕ ਕਿ ਆਰਮੀ ਦੀ ਜ਼ਮੀਨ, ਉਹਨਾਂ ਸਾਰੀਆਂ ਜ਼ਮੀਨਾਂ ਤੇ ਇਹਨੇ ਬੜੀ ਜ਼ਬਰ ਮਤਲਬ ਕਿ ਜਿਹੜੇ ਉਹ ਕਬਜ਼ੇ ਕੀਤੇ ਹੋਏ ਆ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਦਰਿਆ ਬਿਆਸ ਆ, ਅੰਤਰਰਾਸ਼ਟਰੀ ਕਾਨੂੰਨ ਦੇ ਮੁਤਾਬਕ ਦਰਿਆ ਦਾ ਕੁਦਰਤੀ ਵਹਾਅ ਵੀ ਕੋਈ ਨਹੀਂ ਬਦਲ ਸਕਦਾ।
ਹੂੰ ਜੀ।
ਉਹਦੀ ਮਿਸਾਲ ਆ ਕਿ ਰਾਵੀ ਬਿਆਸ ਜਿਹੜਾ ਦਰਿਆ ਆ, ਜਿਹੜਾ ਰਾਵੀ ਦਰਿਆ ਆ ਇਹ ਜਦੋਂ ਭਾਰਤ ਵਿੱਚੋਂ ਪਾਕਿਸਤਾਨ ਦੇ ਵਿੱਚ ਐਂਟਰ ਕਰਦਾ ਹੈ ਜ਼ਿਲ੍ਹੇ ਗੁਰਦਾਸਪੁਰ ਤੋਂ,
ਜੀ, ਜੀ ਜੀ,
ਦੀਨਾਨਗਰ ਤਹਿਸੀਲ ਤੋਂ, ਤੇ ਉਸ ਤੋਂ ਬਾਅਦ ਇਹ ਫਿਰ ਭਾਰਤ ਵਿੱਚ ਆ ਜਾਂਦਾ ਹੈ, ਇਹ ਫਿਰ ਪਾਕਿਸਤਾਨ ਜਾਂਦਾ ਹੈ, ਇਹ ਫਿਰ ਭਾਰਤ ਵਿੱਚ ਆ ਜਾਂਦਾ ਹੈ।
ਜੀ, ਜੀ ਜੀ,
ਫਿਰ ਆ ਕੱਕੜ ਮੰਜ ਪਿੰਡ ਹੈ ਜ਼ਿਲ੍ਹੇ ਅੰਮ੍ਰਿਤਸਰ ਦੇ, ਤੇ ਉੱਥੋਂ ਜਾ ਕੇ ਇਹ ਰਾਵੀ ਜਿਹੜੀ ਆ ਸਿੱਧੀ ਲਾਹੌਰ ਨੂੰ ਹੋ ਜਾਂਦੀ ਆ।
ਹੂੰ ਜੀ।
ਭਾਵੇਂ 3-4 ਵਾਰ ਭਾਰਤ ਵਿੱਚ ਆਇਆ, ਪਾਕਿਸਤਾਨ 'ਚ ਗਿਆ, ਲੇਕਿਨ ਇਹਨੂੰ ਰੋਕ ਨਹੀਂ ਸਕੇ ਵੀ ਜਦੋਂ ਇੱਕ ਵਾਰ ਇਹ ਪਾਕਿਸਤਾਨ 'ਚ ਚਲੇ ਗਿਆ ਤੇ ਉਸ ਤੋਂ ਬਾਅਦ ਇਹ ਭਾਰਤ ਵਿੱਚ ਨਾ ਆ ਸਕੇ,
ਹੂੰ ਹੂੰ ਜੀ,
ਉਹਨੂੰ ਅੱਗੇ ਬੰਨ੍ਹ ਨਹੀਂ ਲਾ ਸਕੇ।
ਹੂੰ
ਪਰ ਇਸ ਡੇਰਾ ਰਾਧਾ ਸੁਆਮੀ ਮੁਖੀ ਨੇ ਬਿਆਸ ਦਰਿਆ ਦਾ 4 ਵਾਰਾਂ ਬੰਨ੍ਹ ਜਿਹੜਾ ਉਹ ਬਦਲ ਬਦਲ ਕੇ ਜਿਹੜਾ ਡੇਰਾ, ਇਸ ਡੇਰੇ ਤੋਂ ਪਹਿਲਾਂ ਬੰਨ੍ਹ ਇੱਕ ਬਣਾਇਆ, ਦਰਿਆ ਅੱਗੇ ਕਰ ਲਿਆ, ਉਹਦੀ ਅੰਦਰਲੀ ਜ਼ਮੀਨ ਤੇ ਕਬਜ਼ਾ ਕਰ ਲਿਆ, ਫਿਰ ਉਸ ਤੋਂ ਅੱਗੇ ਬੰਨ੍ਹ ਬਣਾਇਆ, ਫਿਰ ਉਹ ਜ਼ਮੀਨ ਤੇ ਕਬਜ਼ਾ ਕਰ ਲਿਆ, ਫਿਰ ਉਸ ਤੋਂ ਅੱਗੇ ਬੰਨ੍ਹ ਬਣਾਇਆ, ਤੇ ਹੁਣ ਚੌਥਾ ਬੰਨ੍ਹ ਹੈ।
ਜੀ, ਹੂੰ
ਔਰ ਇਹਦੇ ਨਾਲ ਇਹਨੇ ਕਰੀਬ 3.5 ਕਿਲੋਮੀਟਰ ਦੀ ਚੌੜਾਈ ਤੇ 20 ਕਿਲੋਮੀਟਰ ਦੀ ਲੰਬਾਈ ਦੀ ਜ਼ਮੀਨਾਂ ਜਿਹੜੀਆਂ ਅੰਦਰ ਆਉਂਦੀਆਂ ਸੀ, ਇਹ ਜ਼ਮੀਨਾਂ ਜਿਹੜੀਆਂ ਨੇ ਇਸ ਟਾਈਮ ਦੇ ਉੱਤੇ ਸਾਰੀਆਂ ਜ਼ਮੀਨਾਂ ਤੇ ਕਬਜ਼ਾ ਕਰ ਚੁੱਕਿਆ।
ਹੂੰ
ਔਰ ਇੱਕ ਬਹੁਤ ਵੱਡੀ ਮਿਸਾਲ ਹੈ, ਸਬੂਤ ਹੈ, ਮੈਂ ਜ਼ਬਾਨੀ ਗੱਲ ਨਹੀਂ ਕਰਦਾ, ਕਿ ਤੁਸੀਂ ਜਦੋਂ ਵੀ ਜਲੰਧਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਓ ਤੇ ਜਿੱਧਰੋਂ ਦਰਿਆ ਦਾ ਪਾਣੀ ਆਉਂਦਾ ਹੈ ਉਧਰ ਨੂੰ ਤੁਸੀਂ ਝਾਤ ਮਾਰੋ ਜਦੋਂ ਤੁਸੀਂ ਬਿਆਸ ਵਾਲੇ ਪੁਲ ਤੋਂ ਕ੍ਰਾਸ ਕਰੋਗੇ, ਤੇ ਜਿੱਧਰੋਂ ਪਾਣੀ ਆਉਂਦਾ ਉਧਰੋਂ ਤੁਹਾਨੂੰ ਸਾਹਮਣੇ ਦਰਿਆ ਨਹੀਂ ਦਿਸੇਗਾ, ਉਹ ਤੁਹਾਨੂੰ ਬੰਨ੍ਹ ਦਿਸੇਗਾ।
ਜੀ, ਹੂੰ ਜੀ, ਹੂੰ ਹੂੰ ਹੂੰ
ਸੋ ਇਹ ਬੰਨ੍ਹ ਪੁਲ ਦੇ ਅਗਲੇ ਪਾਸਿਓਂ ਵੀ ਜਿਹੜਾ ਬਿਲਕੁਲ ਨੇੜੇ ਇਹਨਾਂ ਨੇ ਬੰਨ੍ਹ ਜਿਹੜਾ ਇਹ ਬੰਨ੍ਹ ਕੇ ਤੇ ਢਿੱਲਵਾਂ ਵਾਲੇ ਪਾਸੇ ਨੂੰ ਕਰਤਾ, ਕਰੀਬ 3.5 ਕਿਲੋਮੀਟਰ ਦੀ ਚੌੜਾਈ ਅਤੇ 20 ਕਿਲੋਮੀਟਰ ਦੀ ਲੰਬਾਈ ਆ।
ਹੂੰ ਹੂੰ ਹੂੰ
ਅੱਗੇ ਵੀ ਇਹਨਾਂ ਦਾ ਕੰਮ ਜਿਹੜਾ ਉਹ ਜਾਰੀ ਹੈ। ਇਸ ਕੰਮ ਨੂੰ ਲੈ ਕੇ ਤੇ ਅਸੀਂ ਪਹਿਲਾਂ ਦਰਖਾਸਤਾਂ ਦਿੰਦੇ ਰਹੇ, ਕੋਈ ਸੁਣਵਾਈ ਨਾ ਹੋਈ।
ਜੀ,
ਫਿਰ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਤੇ 30/5/24 ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਕਿ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕੇਗਾ,
ਹੂੰ ਹੂੰ
ਪਰ ਇਹਨਾਂ ਨੇ ਆਪਣਾ ਕੰਮ ਜਿਹੜਾ ਸੀ ਉਹ ਜਾਰੀ ਰੱਖਿਆ।
ਜੀ,
ਅਸੀਂ ਫਿਰ ਮੇਰੇ ਵੱਲੋਂ ਕੰਟੈਂਪਟ ਪਾਈ ਗਈ ਆ
ਹੂੰ
ਔਰ ਕੰਟੈਂਪਟ ਪਾਉਣ ਤੋਂ ਬਾਅਦ ਵੀ
ਇਹ ਜਿਹੜੇ ਸਿਰਸਾ ਸਾਹਿਬ ਕੇਸ ਪਾਏ ਗਏ ਹਾਈ ਕੋਰਟ ਦੇ ਵਿੱਚ, ਉਹ ਵੀ ਬਤੌਰ ਤੁਹਾਡੇ ਵੱਲੋਂ ਹੀ ਹੈ ਸਾਰੇ, ਬਲਦੇਵ ਸਿੰਘ ਸਿਰਸਾ ਵੱਲੋਂ?
ਜੀ, ਇਹ ਸਾਰਾ ਕੰਮ ਜਿਹੜਾ ਹੈ ਇਹ ਸਾਡੀ ਜਥੇਬੰਦੀ ਵੱਲੋਂ ਹੀ ਆ। ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਸਾਡੀ ਰਜਿਸਟਰਡ ਹੈ, ਜਿਹੜਾ ਛੋਟਾ ਨਾਮ BKU Sarsa.
ਅੱਛਾ, ਜਿੱਥੇ ਭਾਰਤੀ ਕਿਸਾਨ union Sirsa ਦੇ ਤੁਸੀਂ ਪ੍ਰਧਾਨ ਹੋ, ਉੱਥੇ ਲੋਕ ਭਲਾਈ ਜਿਹੜੇ ਦੱਸ ਰਹੇ ਹੋ ਸੰਸਥਾ।
ਜੀ ਜੀ ਜੀ, ਮਤਲਬ ਇਸ ਤਰ੍ਹਾਂ ਨੇ ਛੋਟਾ ਨਾਮ BKU Sarsa ਰੱਖਿਆ
ਹਾਂਜੀ, ਓਕੇ, ਜੀ ਜੀ, ਬਿਲਕੁਲ ਜੀ।
ਤੇ ਉਸ ਤਰ੍ਹਾਂ ਜਿਹੜੀ ਰਜਿਸਟਰਡ ਆ ਉਹ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਆ।
ਅੱਛਾ, ਉਹਦੇ ਮੁਖੀ ਵੀ ਤੁਸੀਂ ਹੋਈ ਹੋ?
ਹਾਂਜੀ ਹਾਂਜੀ, ਮੈਂ ਹੀ ਪ੍ਰਧਾਨ।
ਅੱਛਾ, ਉਹਦੇ ਵੀ ਪ੍ਰਧਾਨ ਹੋ। ਅੱਛਾ, ਲੋਕ ਭਲਾਈ ਜਿਹੜੀ ਸੰਸਥਾ ਉਹਦੇ ਵੱਲੋਂ ਤੁਸੀਂ ਇਹ ਜਿਹੜੀ ਚਾਰਜਾਈ ਹੁਣ ਆਰੰਭੀ ਹੋਈ ਹੈ।
ਹਾਂਜੀ ਹਾਂਜੀ, ਮਤਲਬ ਤੁਸੀਂ ਸਮਝੋ ਕਿ ਮੇਰੇ ਵੱਲੋਂ ਹੀ।
ਡੇਰਾ ਬਿਆਸ ਨਾਲ ਜੁੜਿਆ ਮਾਮਲਾ ਤੁਸੀਂ ਲੋਕ ਭਲਾਈ ਜਿਹੜੀ ਤੁਹਾਡੀ ਸੰਸਥਾ ਉਹਦੇ ਵੱਲੋਂ ਉਠਾ ਰਹੇ ਹੋ।
ਜੀ ਜੀ ਜੀ, ਮੈਂ ਮਤਲਬ ਕਿ ਜਿੱਥੇ ਵੀ ਜਿਹੜਾ ਜਿੰਨੇ ਵੀ ਹੁਣ ਤੱਕ ਜਿਹੜੀਆਂ ਦਰਖਾਸਤਾਂ ਹਾਈ ਕੋਰਟਾਂ 'ਚ ਕੇਸ ਜੋ ਵੀ ਕੀਤੇ ਸਾਰੇ ਮੈਂ ਆਪਣੇ ਵੱਲੋਂ ਹੀ ਕੀਤੇ ਆ।
ਇਹ ਨਹੀਂ, ਆਪਣੇ ਵਿਅਕਤੀਗਤ ਲਿਹਾਜ਼ ਉੱਤੇ, ਵਿਅਕਤੀਗਤ ਪੱਧਰ ਉੱਤੇ ਜਾਂ ਸੰਸਥਾ ਦੇ ਪੱਧਰ ਉੱਤੇ?
ਹਾਂਜੀ, ਨਹੀਂ ਨਹੀਂ, ਸੰਸਥਾ ਵੱਲੋਂ ਜੀ, ਸੰਸਥਾ ਵੱਲੋਂ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ, ਜਿਹਦਾ ਮੈਂ ਪ੍ਰਧਾਨ ਹਾਂ।
ਓਕੇ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਤੇ ਨਾਲ ਇਲਾਕੇ ਦੇ ਲੋਕ ਵੀ ਹੋਰ ਹੋਣਗੇ।
ਹਾਂਜੀ ਹਾਂਜੀ, ਪੰਜਾਬ ਭਰ ਦੇ ਨੇ ਜੀ, ਪੰਜਾਬ ਪੂਰੇ ਪੰਜਾਬ 'ਚ ਜਥੇਬੰਦੀ ਸਾਡੀ।
ਜੀ ਜੀ ਜੀ, ਕਹਿੰਦਾ ਭਾਵ ਕਿ ਤੁਸੀਂ ਕਾਨੂੰਨੀ ਚਾਰਾਜੋਈ ਵੀ ਆਰੰਭੀ ਹੋਈ, ਜਿਹੜੇ ਤੁਸੀਂ ਹੁਣ ਪਿਛਲੇ ਸਮੇਂ ਹੁਣੀ ਦੱਸਿਆ ਦੋਸ਼ ਜਾਂ ਸ਼ਿਕਵੇ ਜ਼ਾਹਿਰ ਕੀਤੇ ਹੈ, ਆਪਾਂ ਕਿੱਥੇ ਤੇ ਦੋਸ਼ ਕਹਿ ਲਈਏ, ਕਿੱਥੇ ਤੇ ਕਬਜ਼ਾ ਕਹਿ ਲਈਏ, ਇਹ ਸਾਰੇ ਤੁਸੀਂ ਕਾਨੂੰਨੀ ਲਿਹਾਜ਼ ਉੱਤੇ ਅਦਾਲਤ ਦੀ ਦਰ ਉੱਤੇ ਵੀ ਪਹੁੰਚਾਏ ਹੋਏ ਨੇ।
ਹਾਂ
ਜੀ
ਬਿਲਕੁਲ ਜੀ ਬਿਲਕੁਲ। ਇਸ ਤਰ੍ਹਾਂ ਕਿ ਬਾਬੇ ਜੀਵਨ ਸਿੰਘ ਜੀ ਦਾ ਗੁਰਦੁਆਰਾ ਹੈ,
ਜੀ ਜੀ ਜੀ
ਉਹ ਇਹ ਹੜੱਪ ਕਰ ਚਲੇ ਸੀ, ਉਹ ਵੀ ਮੈਂ ਹਾਈ ਕੋਰਟ ਦੇ ਵਿੱਚੋਂ ਸਟੇ ਲੈ ਕੇ ਤੇ ਉਹ ਗੁਰਦੁਆਰਾ ਬਚਾਇਆ।
ਜੀ ਜੀ।
ਉਹ ਗੁਰਦੁਆਰਾ ਪਤਾ ਨਹੀਂ ਕਿਹੜੇ ਵੇਲੇ ਢਾਹ ਦੇਣ। ਆ ਹੁਣ 350 ਸਾਲਾ ਜਿਹੜਾ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਸ਼ਤਾਬਦੀ ਮਨਾਈ ਆ, ਸ਼ਹੀਦੀ ਸ਼ਤਾਬਦੀ ਮਨਾਈ ਆ, ਪੰਜਾਬ ਸਰਕਾਰ, ਕੇਂਦਰ ਸਰਕਾਰ ਮਨਾਈ, ਬੜੇ ਵੱਡੇ ਪੱਧਰ ਤੇ ਧਾਰਮਿਕ ਸੰਸਥਾਵਾਂ ਸਾਰੇ ਮਨਾ ਰਹੇ, ਦੁਨੀਆ ਭਰ ਚ ਮਨਾਈ ਗਈ ਆ।
ਜੀ। ਮਨਾ ਰਹੀ ਹੈ ਬਿਲਕੁਲ। ਹੂੰ ਹੂੰ ਹੂੰ
ਔਰ ਬਾਬਾ ਜੀਵਨ ਸਿੰਘ ਜੀ ਉਹ ਇੱਕ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਹ ਜਿਹੜਾ ਸੀਸ ਹੈ ਦਿੱਲੀ ਤੋਂ ਅਨੰਦਪੁਰ ਸਾਹਿਬ ਲਿਆਂਦਾ ਔਰ ਉਹਨਾਂ ਦੀ ਯਾਦ ਵਿੱਚ ਪਿੰਡ ਵੜੈਚ ਚ ਗੁਰਦੁਆਰਾ ਬਣਿਆ।
ਹੂੰ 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 ਜੀ ਬਿਲਕੁਲ। ਹੂੰ
ਔਰ ਉਸ ਗੁਰਦੁਆਰੇ ਦੇ ਵਿੱਚ ਇਸ ਟਾਈਮ ਤੇ ਮਹਾਰਾਜਾ ਪ੍ਰਕਾਸ਼ ਆ, ਨਿਸ਼ਾਨ ਸਾਹਿਬ ਲੱਗਿਆ ਹੋਇਆ, ਗ੍ਰੰਥੀ ਦੇ ਰਹਿਣ ਵਾਸਤੇ ਜਗ੍ਹਾ ਵੀ ਆ ਔਰ ਮਹਾਰਾਜਾ ਪ੍ਰਕਾਸ਼ ਹੈ ਉੱਥੇ।
ਜੀ।
ਉਹਦੇ ਚਾਰ ਚੁਫੇਰੇ ਜ਼ਮੀਨ ਖਰੀਦ ਗਿਆ ਤੇ ਢਾਹ ਦੇਣ ਲੱਗੇ ਸੀ,
ਹੂੰ
ਲੇਕਿਨ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਤੇ ਪਟੀਸ਼ਨ ਪਾ ਕੇ ਤੇ ਫਿਰ ਜਿਹੜਾ ਸੀ ਉਹਦਾ ਸਟੇ ਲਿਆ।
ਹੂੰ ਹੂੰ ਜੀ ਜੀ ਜੀ।
ਇਸੇ ਤਰ੍ਹਾਂ ਤਿੰਨ ਚਾਰ ਇੱਕ ਗੁਰਦੁਆਰਾ ਹੋਰ ਹੈ, ਜਿਸ ਤਰ੍ਹਾਂ ਕਿ ਪਿੰਡ ਜਿਹੜਾ ਮੰਡ ਬਤਾਲਾ ਪੱਤੀ ਜਿਹੜੀ ਆ ਉਹ ਪੱਤੀ ਦਾ ਗੁਰਦੁਆਰਾ ਤੇ ਉਹਦੀ ਵੀ ਜ਼ਮੀਨ।
ਹੂੰ ਜੀ।
ਇਸੇ ਤਰ੍ਹਾਂ ਵੜੈਚ ਪਿੰਡ ਦੀ ਇੱਕ ਜਿਹੜਾ ਸਭ ਤੋਂ ਪਹਿਲਾ ਗੁਰਦੁਆਰਾ ਸੀ ਮਾਤਾ ਗੰਗਾ ਜੀ ਦਾ,
ਹੂੰ ਜੀ
ਉਹ ਗੁਰਦੁਆਰਾ ਵੀ ਇਹ ਜਿਹੜਾ ਸੀ ਉਹ ਤੇ ਵੀ ਇਹ ਕਬਜ਼ਾ ਕਰ ਚੁੱਕੇ ਨੇ।
ਜੀ।
ਸੋ ਇਹ ਅੱਗੇ ਤੋਂ ਅੱਗੇ ਜਾ ਰਹੇ ਨੇ। ਲੋਕਾਂ ਦੀਆਂ ਜ਼ਮੀਨਾਂ, ਗੁਰਦੁਆਰਿਆਂ ਦੀਆਂ ਜ਼ਮੀਨਾਂ, ਸ਼ਡਿਊਲ ਕਾਸਟਾਂ ਦੇ ਪਲਾਟ, ਦਰਿਆ ਦੀਆਂ ਜ਼ਮੀਨਾਂ, ਪਾਲਕੇ ਜ਼ਮੀਨਾਂ, ਬਲਕਿ ਸਾਰੀਆਂ ਪੰਚਾਇਤੀ ਜ਼ਮੀਨਾਂ ਤੇ ਇਹ ਹਜ਼ਾਰਾਂ ਏਕੜ ਜ਼ਮੀਨਾਂ ਤੇ ਜਿਹੜਾ ਨਜਾਇਜ਼ ਕਬਜ਼ਾ ਕਰ ਗਏ ਨੇ।
ਹੂੰ ਹੂੰ ਜੀ, ਹੂੰ
ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ
ਹੂੰ ਹੂੰ ਹੂੰ
ਤੇ ਇਹ ਦਰਿਆ ਦਾ ਵਹਾਅ ਬਦਲ ਕੇ ਜਾ ਰਹੇ ਨੇ।
ਤੁਸੀਂ ਤੁਹਾਡੇ ਇਹ ਸਾਰੇ ਮਾਮਲੇ ਸੰਬੰਧੀ ਕੋਈ ਵਿੱਚ ਵਿਚੋਲੇ ਨਹੀਂ ਪਏ ਕਿ ਤੁਹਾਡੀ ਸਿੱਧੀ ਬਾਬਾ ਜੀ ਨਾਲ ਗੱਲਬਾਤ ਹੋ ਸਕੇ ਇਸ ਸਾਰੇ ਮਸਲੇ ਉੱਤੇ?
ਅਤੇ ਹਾਈ ਕੋਰਟ ਦੇ ਦੇਖੋ ਜੀ, ਬਾਬਾ ਜੀ ਨਾਲ ਖੁਦ ਨਾਲ ਜਦੋਂ ਬਾਬੇ ਇਹਨਾਂ ਨੇ ਵੜੈਚ ਪਿੰਡ ਦਾ ਗੁਰਦੁਆਰਾ ਢਾਹਾ ਸੀ, ਉਦੋਂ ਵੀ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਉਹ ਤੇ ਆਪਣੀ ਜਿੱਦ ਤੇ ਜਿਹੜਾ ਉਹ ਕਾਇਮ ਰਹਿੰਦਾ,
ਹੂੰ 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 ਜੀ,
ਉਹ ਕਿਸੇ ਨਾਲ ਵਿਚੋਲਾ ਪਾਣੇ ਉਹਦੇ ਨਾਲ ਗੱਲਾਂ ਜਿਹੜੀਆਂ ਨੇ ਉਹਨੂੰ ਕੀ ਪਤਾ ਨਹੀਂ ਉਹਨਾਂ ਨੂੰ। ਜਿਹੜੀ ਅਫਸਰਸ਼ਾਹੀ ਆ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਜਾ ਰਹੀ?
ਹੂੰ ਹੂੰ ਜੀ ਜੀ।
ਉੱਥੇ ਝੂਠੇ ਹਲਫੀਆ ਬਿਆਨ ਦੇ ਰਹੇ ਨੇ ਵੀ ਸਾਡਾ ਦਰਿਆ ਦੇ ਨਾਲ ਅਸੀਂ ਕੋਈ ਛੇੜਛਾੜ ਨਹੀਂ ਕਰ ਰਹੇ। ਇੱਕ ਬੰਨੇ ਤੇ ਹਲਫੀਆ ਬਿਆਨ ਦੇ ਰਹੇ ਨੇ ਸੰਸਥਾ ਵੱਲੋਂ।
ਹੂੰ ਹੂੰ
ਜਿਹੜੀ ਰਾਧਾ ਸੁਆਮੀ ਇਹ ਸੰਸਥਾ ਆ, ਇਹਨਾਂ ਵੱਲੋਂ ਜਿਹੜੀ ਇਹਨਾਂ ਨੇ ਇੱਕ ਰਜਿਸਟਰਡ ਸੁਸਾਇਟੀ ਬਣਾਈ ਹੋਈ ਆ, ਉਹਦੇ ਵੱਲੋਂ ਇਹਨਾਂ ਨੇ, ਕਿਉਂਕਿ ਅਸੀਂ ਪਾਰਟੀ ਬਣਾਇਆ ਰਾਧਾ ਸੁਆਮੀਆਂ ਨੂੰ ਕੇਸਾਂ ਦੇ ਵਿੱਚ,
ਜੀ,
ਰਾਧਾ ਸੁਆਮੀ ਸਤਸੰਗ ਸਾਹਿਬ ਤੇ ਜੀ ਗੁਰਿੰਦਰ ਸਿੰਘ ਢਿੱਲੋਂ ਪਹਿਲੇ ਨੰਬਰ ਤੇ ਨਾਂ ਇਹਦਾ,
ਜੀ,
ਔਰ ਬਾਈ ਨੇਮ ਇਹਨਾਂ ਦੇ ਖਿਲਾਫ ਹੈ ਵੀ ਜਿਹੜੀ ਗੁਰਿੰਦਰ ਸਿੰਘ ਢਿੱਲੋਂ ਮੁਖੀ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਜਿਹੜਾ ਇਹ ਆ ਕੁਛ ਕਰ ਰਿਹਾ।
ਹੂੰ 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 ਹੂੰ
ਔਰ ਜਿੱਥੇ ਅਸੀਂ ਸਰਕਾਰ ਨੂੰ ਪਾਰਟੀ ਬਣਾਇਆ, ਡਰੇਨੇਜ ਵਿਭਾਗ ਨੂੰ ਬਣਾਇਆ, ਮਾਈਨਿੰਗ ਵਿਭਾਗ ਨੂੰ ਬਣਾਇਆ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਉਹਦੇ ਨਾਲ ਅਸੀਂ ਡੇਰਾ ਰਾਧਾ ਸੁਆਮੀ ਨੂੰ ਵੀ ਪਾਰਟੀ ਬਣਾਇਆ।
ਜੀ, ਹੂੰ ਹੂੰ
ਔਰ ਡੇਰਾ ਰਾਧਾ ਸੁਆਮੀਆਂ ਵੱਲੋਂ ਹਲਫੀਆ ਬਿਆਨ ਦਿੱਤਾ ਜਾਂਦਾ ਹਾਈ ਕੋਰਟ ਵਿੱਚ ਵੀ ਅਸੀਂ ਇਹਦੇ ਨਾਲ ਕੋਈ ਛੇੜਛਾੜ ਨਹੀਂ ਕਰ ਰਹੇ।
ਹੂੰ
ਇਹਦੋਂ ਵੱਡਾ ਹੋਰ ਝੂਠ ਕੀ ਹੋ ਸਕਦਾ?
ਹੂੰ
ਇਹਦੋਂ ਵੱਡਾ ਕੁਫਰ ਕੀ ਹੋ ਸਕਦਾ? ਇਹਦੋਂ ਵੱਡਾ ਜ਼ੁਲਮ ਕੀ ਹੋ ਸਕਦਾ ਕਿ ਇੱਕ ਤਾਂ ਤੁਸੀਂ ਜ਼ਬਰਦਸਤੀ ਜ਼ਮੀਨਾਂ ਤੇ ਕਬਜ਼ੇ ਕਰੋ, ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਤੁਸੀਂ ਦਰਿਆ ਦਾ ਵਹਾਅ ਬਦਲੋ, ਔਰ ਤੁਸੀਂ ਗੁਰਦੁਆਰੇ ਦੀਆਂ ਜ਼ਮੀਨਾਂ ਤੇ ਕਬਜ਼ੇ, ਸ਼ਡਿਊਲ ਕਾਸਟਾਂ ਦੀਆਂ, ਮਰੇ ਬੰਦਿਆਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾਈਆਂ, ਪੰਚਾਇਤੀ ਜ਼ਮੀਨ ਦੀਆਂ ਰਜਿਸਟਰੀਆਂ ਕਰਾਈਆਂ, ਜਿਹੜੀਆਂ ਮੈਂ ਲੈ ਕੇ ਪ੍ਰਸ਼ਾਸਨ ਤੱਕ ਗਿਆ।
ਹੂੰ ਹੂੰ ਹੂੰ। ਸਿਰਸਾ ਸਾਹਿਬ,
ਹਾਂਜੀ,
ਸਿਰਸਾ ਸਾਹਿਬ, ਉਸ ਇਲਾਕੇ ਦੇ ਵਿੱਚ ਵੱਡੀ ਗਿਣਤੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਪੈਰੋਕਾਰ ਵੀ ਨੇ, ਤਾਂ ਫਿਰ ਇਸ ਅਜਿਹੇ ਮਾਹੌਲ ਦੇ ਵਿੱਚ ਜਿਹੜਾ ਤੁਸੀਂ ਡੇਰਾ ਬਿਆਸ ਦੇ ਇਰਦ ਗਿਰਦ ਜਿਹੜਾ ਅਗਲਾ ਅੰਦੋਲਨ ਵਿੱਢਣ ਦੀ ਤਿਆਰੀ ਦੇ ਵਿੱਚ ਹੋ, ਤਾਂ ਕਿਵੇਂ ਰਹੇਗਾ ਮਾਹੌਲ ਸਾਰਾ ਕੁਛ?
ਇਹ ਤੁਹਾਨੂੰ ਸਮਾਂ ਦੱਸੇਗਾ ਜੀ।
ਜੀ, ਵੈਸੇ ਕੀ ਮੋਰਚਾਬੰਦੀ ਕੀ ਚੱਲ ਰਹੀ ਹੈ ਤੁਹਾਡੇ ਵੱਲੋਂ?
ਹਾਂ,
ਸੋਸ਼ਲ ਮੀਡੀਆ ਉੱਤੇ ਕਾਫੀ ਚਰਚਾ ਆ ਰਹੀ ਹੈ ਕਿ ਡੇਰਾ ਬਿਆਸ ਨਾਲ ਵੱਡੇ ਪੱਧਰ ਉੱਤੇ ਆਡਾ ਸਿਰਸਾ ਸਾਹਿਬ ਲਗਾਉਣ ਦੀ ਤਿਆਰੀ ਦੇ ਵਿੱਚ ਨੇ।
ਇਹ ਸਾਰਿਆਂ ਨਾਲ ਸਾਡੀਆਂ ਮੀਟਿੰਗਾਂ ਚੱਲਣੀਆਂ, ਉਹਨਾਂ ਦੀ ਰਾਏ ਲੈ ਕੇ ਹੀ ਹੈ।
ਜੀ, ਹਾਲੇ ਮਤਲਬ ਰਾਏਵਾੜੀ ਚੱਲ ਰਿਹਾ ਸਾਰਾ ਮਸਲਾ।
ਮਤਲਬ ਨਹੀਂ, ਉਹ ਤਕਰੀਬਨ ਫਾਈਨਲ ਯਾਰ, ਮਤਲਬ ਕਿ ਚੱਲੇਗਾ ਸਾਰਾ ਪ੍ਰੋਗਰਾਮ ਜਿਹੜਾ ਵੱਡੇ ਪੱਧਰ ਤੇ ਚੱਲੇਗਾ।
ਨਹੀਂ ਕੋਈ ਤਰੀਕ ਤਾਂ ਨਹੀਂ ਅਜੇ ਤੈਅ ਕੀਤੀ ਜਾਂ ਕੋਈ ਅੰਦੋਲਨ ਦਾ ਨਾਮ ਵਗੈਰਾ?
ਨਹੀਂ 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 ਨਹੀਂ।
ਅੱਛਾ ਜੀ। ਤੇ ਇਲਾਕੇ ਵੱਲੋਂ ਤੁਹਾਨੂੰ ਸਹਿਯੋਗ ਮਿਲ ਰਿਹਾ, ਜਿਵੇਂ ਜਿਹੜੇ ਮਸਲੇ ਤੁਸੀਂ ਉਠਾਏ ਹੈ ਹੁਣ ਇਸ ਦਰਿਆ ਦੇ ਇਰਦ ਗਿਰਦ ਸਭ ਕੁਝ?
ਦੇਖੋ, ਅੱਗੇ ਸਾਡੇ ਧਰਨੇ ਡੀਸੀ ਦੇ ਕਪੂਰਥਲਾ ਦੇ ਲੱਗ ਚੁੱਕੇ ਆ। ਅਸੀਂ ਡੀਸੀ ਅੰਮ੍ਰਿਤਸਰ ਦੇ ਜਿਹੜੇ ਸੀ ਉਹ ਬਹੁਤ ਵਾਰੀ ਇੱਥੇ ਰੋਸ ਮੁਜ਼ਾਹਰੇ ਕਰ ਚੁੱਕੇ ਆ, ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ, ਬੈਨਰ ਲਾ ਕੇ।
ਜੀ।
ਅਸੀਂ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ, ਕੋਈ ਅੱਜ ਤੇ ਸ਼ੁਰੂ ਨਹੀਂ ਨਾ ਕੀਤੀ।
ਹੂੰ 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 ਹੂੰ
ਬਹੁਤ ਲੰਬੇ ਸਮੇਂ ਤੋਂ ਤੁਸੀਂ ਡੇਰਾ ਰਾਧਾ ਸਵਾਮੀ ਦੇ।
ਖੈਰ, ਬਾਕੀ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਤੁਹਾਡੇ ਨਾਲ, ਤੁਸੀਂ ਉਹਨਾਂ ਨਾਲ ਵੀ ਰਹੇ ਪਿਛਲੇ ਸਮੇਂ ਦਿੱਲੀ ਮੋਰਚੇ ਦੇ ਵਿੱਚ, ਖਨੌਰੀ ਸ਼ੰਭੂ ਮੋਰਚੇ ਦੇ ਵਿੱਚ, ਤਾਂ ਬਾਕੀ ਕਿਸਾਨ ਜਥੇਬੰਦੀਆਂ ਤੁਹਾਡੇ ਇਸ ਮਸਲੇ ਉੱਤੇ ਕੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਗੀਆਂ ਜਾਂ ਕੀ ਲੱਗਦਾ ਤੁਹਾਨੂੰ?
ਇਹ ਵੇਖੋ, ਉਹਨਾਂ ਨੇ ਵੇਖਣਾ ਮੇਰਾ, ਅਸੀਂ ਚੱਲਦੇ ਹਾਂ ਆਪੋ ਆਪਣੇ ਜਿਹੜੇ ਕਿ ਘੱਟੋ ਘੱਟ ਪ੍ਰੋਗਰਾਮ ਹੁੰਦੇ ਉਹਨਾਂ ਨੂੰ ਲੈ ਕੇ ਚੱਲਦੇ ਹਾਂ।
ਜੀ
ਠੀਕ ਹੈ ਜੀ।
ਜੀ ਜੀ ਜੀ।
ਤੇ ਬਾਕੀ ਹੁਣ ਜੇ ਕਿਸਾਨਾਂ ਦੀ ਗੱਲ ਇੱਥੇ ਹੁਣ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਾਂਗੇ, ਅੱਗੇ ਵੀ ਅਸੀਂ ਗਏ ਹਾਂ, ਬਾਅਦ ਚ ਵੀ ਜਾਵਾਂਗੇ, ਅਪੀਲ ਵੀ ਕਰਾਂਗੇ।
ਹੂੰ ਹੂੰ
ਅੱਜ ਵੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰਦਾ ਕਿ ਇਹ ਜੀ ਕਿਸਾਨ ਜਥੇਬੰਦੀਆਂ ਸਾਰਿਆਂ ਨੂੰ ਉਹਨਾਂ ਦਾ ਫਰਜ਼ ਬਣਦਾ, ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨਾਂ ਦੀ ਤਬਾਹੀ ਡਾਲ ਜਾ ਰਹੀ ਹੈ।
ਹੂੰ ਜੀ
ਐਤਕੀ ਜਿਹੜੇ ਫਲੱਡ ਆਏ ਨੇ, ਇਹਨਾਂ ਫਲੱਡਾਂ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਹੜਾ ਕਿ ਦਰਿਆ ਬਿਆਸ ਤੋਂ ਪਿਛਲੇ ਪਾਸੇ ਵੀ
ਹੂੰ ਹੂੰ ਜੀ ਜੀ
ਤੇ ਅਗਲੇ ਪਾਸੇ ਵੀ, ਕਪੂਰਥਲਾ ਵਾਲੀ ਸਾਈਡ ਤੇ ਵੀ, ਤਰਨਤਾਰਨ ਜ਼ਿਲ੍ਹੇ ਦਾ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ।
ਹੂੰ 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 ਹੂੰ
ਇਹ ਜਿਹੜੇ ਨੁਕਸਾਨ ਹੋਏ ਨੇ, ਇਹ ਬਿਆਸ ਦਰਿਆ ਦੇ ਵਿੱਚ ਜਿਹੜਾ ਇਹਨਾਂ ਨੇ ਕੁਦਰਤੀ ਵਹਾਅ ਬਦਲਿਆ, ਉਹਦੀ ਜਿਹੜੀ ਇੱਥੋਂ ਮਿੱਟੀ ਖੁਰੀ ਹੈ, ਇਧਰ ਤੇ ਮਿੱਟੀ ਕੱਢ ਕੇ ਤੇ ਦੂਸਰੇ ਪਾਸੇ ਜ਼ਮੀਨਾਂ ਖੁਰਦੀਆਂ ਗਈਆਂ ਢਿੱਲੋਂ ਵਾਲੀ ਸਾਈਡ ਤੋਂ।
ਹੂੰ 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 ਹੂੰ
ਉਹ ਮਿੱਟੀ ਖੁਰ ਕੇ ਤੇ ਬਿਆਸ ਪੁਲ ਦੇ ਅਗਲੇ ਪਾਸੇ ਜਾ ਕੇ ਹਰੀਕਿਆ ਤੋਂ ਪਹਿਲਾਂ ਦਰਿਆ ਦੇ ਵਿੱਚ ਜੰਮੀ।
ਹੂੰ
ਤੁਸੀਂ ਜਿਹੜਾ ਗੋਇੰਦਵਾਲ ਸਾਹਿਬ ਦਾ ਪੁਲ ਹੈ, ਉਹ ਪੁਲ ਜਾ ਕੇ ਵੇਖੋ ਤੇ ਉੱਥੇ ਸਰਕੰਡਾ ਹੀ ਸਰਕੰਡਾ ਹੈ।
ਜੀ ਹੂੰ ਹੂੰ ਹੂੰ
ਉਹ ਸਰਕੰਡਾ ਜਦੋਂ ਇੱਥੋਂ ਮਿੱਟੀ ਗਈ ਤੇ ਉਹ ਉੱਚੀ ਜੰਮ ਕੇ ਟਿੱਬੀਆਂ ਟਿੱਬੀਆਂ ਬਣ ਗਈਆਂ,
ਜੀ
ਉਹਦੇ ਵਿੱਚ ਉਹ ਸਰਕੰਡਾ ਪੈਦਾ ਹੋ ਗਿਆ। ਤੇ ਜਦੋਂ ਪਾਣੀ ਜਾਂਦਾ, ਫਲੱਡ ਦਾ ਆਉਂਦਾ, ਤੇ ਫਿਰ ਉਹ ਜਿਹੜਾ ਪਾਣੀ ਆ ਓਵਰਫਲੋ ਹੋ ਕੇ ਤੇ ਦੋਵੇਂ ਪਾਸੇ ਮਾਰ ਕਰਦਾ।
ਹੂੰ ਹੂੰ ਹੂੰ
ਇਹ ਜਿੰਨਾ ਨੁਕਸਾਨ ਹੋਇਆ ਕਿਸਾਨਾਂ ਦਾ ਹੀ ਹੋਇਆ,
ਹੂੰ ਹੂੰ
ਔਰ ਕਿਸਾਨਾਂ ਨੂੰ ਆਪਣੇ ਤੌਰ ਤੇ ਵੀ ਤੇ ਕਿਸਾਨ ਜਥੇਬੰਦੀਆਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜਾ ਐਡੇ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਤੇ ਜੇ ਅਸੀਂ ਇਹਨਾਂ ਕਿਸਾਨਾਂ ਦੀ ਗੱਲ ਨਹੀਂ ਕਰਦੇ ਤੇ ਫਿਰ ਇਹ ਵਿਚਾਰਨਾ ਪਏਗਾ ਕਿ ਕਿਸਾਨ ਜਥੇਬੰਦੀਆਂ
ਹੂੰ ਹੂੰ ਹੂੰ
ਕਿਸ ਤਰ੍ਹਾਂ ਦੀ ਗੱਲ ਕਰਦੀਆਂ ਨੇ, ਕਿਹੜੇ ਕਿਸਾਨਾਂ ਦੀ ਗੱਲ ਕਰਦੀਆਂ।
ਹੁਣ ਤੱਕ ਜਿਹੜਾ ਤੁਹਾਡੇ ਵੱਲੋਂ, ਤੁਹਾਡੀ ਸੰਸਥਾ ਵੱਲੋਂ ਜਾਂ ਸੰਗਠਨ ਵੱਲੋਂ ਮੋਰਚਾਬੰਦੀ ਜਿਹੜੀ ਹੈ ਜਾਂ ਅਗਲਾ ਸੰਘਰਸ਼ ਉਲੀਕਣ ਦਾ ਪ੍ਰੋਗਰਾਮ ਹੈ, ਕਿਸ ਪੱਧਰ ਤੱਕ ਹੈ ਹੁਣ ਤੱਕ ਜੇਕਰ ਆਪਾਂ ਦੇਖੀਏ?
ਦੇਖੋ, ਜਿਸ ਤਰ੍ਹਾਂ ਕਿ ਕੋਰਟਾਂ ਦੇ ਵਿੱਚ ਪਹਿਲਾਂ ਅਸੀਂ ਦਰਖਾਸਤਾਂ ਦਿੰਦੇ, ਫਿਰ ਅਸੀਂ ਕੋਰਟਾਂ 'ਚ ਕੇਸ ਕੀਤੇ ਨੇ ਕਰੀਬ 20-25 ਕੇਸ ਨੇ ਜਿਹੜੇ ਮੈਂ ਪੰਚਾਇਤੀ ਜ਼ਮੀਨਾਂ ਛਡਾਉਣ ਵਾਸਤੇ ਵੀ ਇਹਨਾਂ ਤੇ ਕੇਸ ਕੀਤੇ ਨੇ, ਔਰ ਉਹ ਛਡਾਈਆਂ ਨੇ, ਕੇਸ ਸਾਡੇ ਹੱਕ 'ਚ ਹੋਏ ਨੇ, ਲੇਕਿਨ ਕਬਜ਼ੇ ਨਹੀਂ ਇਹਨਾਂ ਨੇ ਦਿੱਤੇ ਕਿਉਂਕਿ ਸਰਕਾਰ ਕਬਜ਼ਾ ਲੈਣਾ ਨਹੀਂ ਚਾਹੁੰਦੀ ਇਹਨਾਂ ਦੇ ਕੋਲੋਂ।
ਜੀ,
ਅਗਲਾ ਜਿਹੜਾ ਹੁਣ ਇਹਦਾ ਅਸੀਂ ਜਿਸ ਤਰ੍ਹਾਂ ਅੱਗੇ ਦਰਖਾਸਤਾਂ, ਫਿਰ ਕੋਰਟਾਂ 'ਚ ਛੋਟੇ ਛੋਟੇ ਕੋਰਟਾਂ 'ਚ ਕੇਸ ਕੀਤੇ, ਕੋਰਟਾਂ 'ਚ, ਤੇ ਹੁਣ ਅਸੀਂ ਪਹਿਲਾਂ ਵੀ ਅਸੀਂ ਜਿਹੜੇ ਆ ਰੋਸ ਮੁਜ਼ਾਹਰੇ ਕਰਦੇ ਆ ਰਹੇ ਹਾਂ।
ਜੀ। ਹੂੰ ਹੂੰ
ਆ ਪਿੱਛੇ ਅਸੀਂ ਡੀਸੀ ਕਪੂਰਥਲਾ ਦੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਸੀ ਇੱਕ 2 ਮਾਰਚ ਕੀਤੇ ਨੇ ਅਸੀਂ ਇੱਥੋਂ ਢਿਲਵਾਂ ਤੋਂ ਟੋਲ ਪਲਾਜ਼ਾ ਜਿਹੜਾ ਉਹ ਵੀ ਅਸੀਂ ਇੱਕ ਦਿਨ ਉੱਥੇ ਵੀ ਮੁਜ਼ਾਹਰਾ ਜਿਹੜਾ ਸੀ ਉਹ ਕੀਤਾ ਸੀ ਢਿਲਵਾਂ ਦੇ।
ਹੂੰ ਹੂੰ
ਹੁਣ ਜਿਹੜਾ ਅਸੀਂ ਅੱਗੇ ਕੋਲ ਜਿਹੜਾ ਉਹ ਪੱਕਾ ਧਰਨਾ ਜਿਹੜਾ ਉਹ ਲਾਉਣ ਦੀ ਸਕੀਮ ਕਰ ਰਹੇ।
ਅੱਛਾ, ਪੱਕਾ ਮੋਰਚਾ ਜਾਂ ਪੱਕਾ ਧਰਨਾ?
ਆ ਪੱਕਾ ਮੋਰਚਾ ਜੀ।
ਡੇਰਾ ਬਿਆਸ ਦੇ ਖਿਲਾਫ ਆਪਾਂ ਕਹਿ ਸਕਦੇ ਹਾਂ।
ਡੇਰਾ ਬਿਆਸ ਦੇ ਖਿਲਾਫ ਜੋ ਇਹਨਾਂ ਨੇ ਦਰਿਆ ਦਾ ਕੁਦਰਤੀ ਵਹਾਅ ਬਦਲਿਆ, ਉਹ ਤੇ ਲੋਕਾਂ ਦੀਆਂ ਜ਼ਮੀਨਾਂ ਛਡਾਉਣ ਵਾਸਤੇ ਤੇ ਦਰਿਆ ਦਾ ਜਿੱਥੇ ਵਹਾਅ ਪਹਿਲਾਂ ਸੀ ਉੱਥੇ ਕਰਨ ਵਾਸਤੇ ਜਿਹੜਾ ਉਹਨੂੰ ਸਹੀ ਦਰਿਆ ਨੂੰ ਉਹ ਸਹੀ ਥਾਂ ਦੇ ਉੱਤੇ ਚਲਾਉਣ ਵਾਸਤੇ।
ਹੂੰ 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 ਜੀ। ਹਾਂ ਸਿਰਸਾ ਸਾਹਿਬ, ਇੱਕ ਛੋਟਾ ਜਿਹਾ ਸਵਾਲ, ਡੇਰਾ ਬਿਆਸ ਮੁਖੀ ਦੀ ਅਪਰੋਚ ਬਹੁਤ ਵੱਡੇ ਪੱਧਰ ਉੱਤੇ, ਰਾਜਸੀ ਲਿਹਾਜ਼ ਉੱਤੇ ਤਾਂ ਹੋਰ ਕਈ ਮੱਦਾਂ ਉੱਤੇ, ਪੱਧਰ ਉੱਤੇ, ਅਜਿਹੇ ਮਾਹੌਲ ਦੇ ਵਿੱਚ ਤੁਹਾਡਾ ਵਿੱਢਿਆ ਜਾਣ ਵਾਲਾ ਅੰਦੋਲਨ, ਪੱਕਾ ਮੋਰਚਾ, ਪੱਕਾ ਧਰਨਾ ਕਿੱਥੇ ਖੜਾ ਵਿਖਾਈ ਦੇਵੇਗਾ?
ਹਾਂਜੀ, ਮੈਂ ਪਹਿਲਾਂ ਵੀ ਲਾ ਚੁੱਕਾ ਇਹਨਾਂ ਦੇ ਖਿਲਾਫ ਧਰਨਾ, 2018 ਚ ਵੀ ਲਾਇਆ ਸੀ, ਔਰ ਉੱਥੇ ਲਾਇਆ ਸੀ ਜਿੱਥੇ ਇਹਨਾਂ ਦੇ ਬਿਆਸ ਜਿਹੜਾ ਖਾਸ ਬਿਆਸ ਹੈ ਤੇ ਬਿਆਸ ਵਾਲਾ ਜਿਹੜਾ ਫਲਾਈਓਵਰ ਜਿੱਥੋਂ ਇਹਨਾਂ ਦੇ ਮੇਨ ਡੇਰੇ ਨੂੰ ਰਸਤਾ ਜਾਂਦਾ, ਉੱਥੇ ਮੇਰਾ ਧਰਨਾ ਰਿਹਾ 28 ਦਿਨ।
ਜੀ, ਓਕੇ ਜੀ। ਹੂੰ ਜੀ ਜੀ।
28 ਦਿਨਾਂ ਬਾਅਦ ਫਿਰ ਜ਼ਬਰਦਸਤੀ ਪੁਲਿਸ ਨੇ ਚੁੱਕ ਕੇ ਤੇ ਮੈਨੂੰ ਜੇਲ੍ਹ 'ਚ ਬੰਦ ਕਰਤਾ, ਫਿਰ ਮਹੀਨਾ ਜੇਲ੍ਹ 'ਚ ਬੰਦ ਰੱਖਿਆ।
ਹੂੰ ਜੀ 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 ਜੀ। ਕਹਿੰਦਾ ਭਾਵ ਕਿ ਜੀ
ਇਹ ਜਿਹੜੀ ਲੜਾਈ ਆ, ਇਹ ਲੜਾਈ ਸਾਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਵੀ ਕਿੱਡੀ ਵੱਡੀ ਸ਼ਕਤੀ ਆ, ਕਿੱਡੀ ਵੱਡੀ ਤਾਕਤ ਹੈ।
ਹੂੰ ਹੂੰ
ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜੇ ਗੁਰੂ ਦੇ ਸਿੱਖਾਂ ਨੇ ਭਾਈ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਦੋਵਾਂ ਨੇ ਉਸ ਟਾਈਮ ਤੇ ਲੜਾਈ ਜਿਹੜੀ ਸੀ ਲੜੀ ਸੀ, ਸਾਡਾ ਇਤਿਹਾਸ ਹੈ ਯਾਰ, ਇਸ ਗੱਲ ਦੀ ਪਰਵਾਹ ਥੋੜੀ ਹੋਈ।
ਹੂੰ ਹੂੰ ਜੀ ਜੀ। ਖੈਰ, ਕੋਸ਼ਿਸ਼ ਸਿਆਣਿਆਂ ਵੱਲੋਂ ਵੀ ਹੋਣੀ ਚਾਹੀਦੀ ਹੈ ਕਿ ਵਿੱਚ ਵਿਚੋਲੇ ਪੈ ਕੇ ਜਿਹੜਾ ਮਸਲਾ ਇਹ ਕਿਸੇ ਹੱਲ ਹੋ ਜਾਏ, ਤਣ ਪੱਤਣ ਲੱਗੇ। ਖੈਰ, ਦਰਿਆਵਾਂ ਦੇ ਤਣ ਪੱਤਣ ਦੀ ਜਿਹੜੀ ਕਹਾਣੀ ਸੀ, ਵੱਖ-ਵੱਖ ਪੱਖ ਪਹਿਲੂ ਜਿਹੜੇ ਬੜੇ ਵਿਸਤਾਰ ਨਾਲ ਦੱਸੇ ਆ।
ਅਸੀਂ ਤਾਂ
ਕਹਿ ਸਕਦੇ ਹਾਂ ਕਿ ਬੀਕੇਯੂ ਸਿਰਸਾ ਦੇ ਜਿਹੜੇ ਪ੍ਰਧਾਨ ਸਾਡੇ ਨਾਲ ਖੁਦ ਜੁੜੇ ਸਨ, ਸਰਦਾਰ ਬਲਦੇਵ ਸਿੰਘ ਸਿਰਸਾ ਜੀ। ਸੋ ਸਿਰਸਾ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਮਿਹਰਬਾਨੀ ਜੀ, ਧੰਨਵਾਦ ਜੀ। ਅਸੀਂ ਤੁਹਾਡੇ ਚੈਨਲ ਦੇ ਰਾਹੀਂ ਵੀ ਸਾਰਿਆਂ ਨੂੰ ਦੁਬਾਰਾ ਫਿਰ ਸਰਕਾਰਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਰਿਆਂ ਤੱਕ ਪਹੁੰਚ ਕਰ ਸਕੇ ਉਹ ਆਉਣ, ਮੌਕਾ ਵੇਖਣ ਤੇ ਕੀ ਇਹ ਲੋਕਾਂ ਦੀ ਜਿਹੜੀ ਲੜਾਈ ਆ ਇਹ ਹੱਕੀ ਆ ਕਿ ਜਾਂ ਬੇਹੱਕੀ ਆ।
ਜੀ ਬਿਲਕੁਲ, thank you.
E mission Punjabi.